ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਪੋਹੇ ਦਾ ਨਮਕੀਨ। ਤੇ ਇੱਥੇ ਅਸੀਂ ਪੋਹਾ ਲੈ ਲਿਆ ਸੀ ਤੇ ਇਹਦਾ ਨਮਕੀਨ ਬਣਾ ਕੇ ਤਿਆਰ ਕਰਾਂਗੇ। ਪੋਹੇ ਨੂੰ ਅਸੀਂ ਰੋਸਟ ਕਰਾਂਗੇ, ਕੋਈ ਅਸੀਂ ਘਿਓ ਨਹੀਂ ਪਾਉਣਾ ਵੀ, ਤੇ ਪੋਹੇ ਨੂੰ ਅਸੀਂ ਇਸ ਤਰ੍ਹਾਂ ਹੀ ਰੋਸਟ ਕਰਾਂਗੇ। ਪੋਹੇ ਨੂੰ ਅਸੀਂ ਡਰਾਈ ਰੋਸਟ ਕਰ ਲਿਆ ਸੀ ਤੇ ਪੋਹੇ ਨੂੰ ਅਸੀਂ ਇਸ ਤਰ੍ਹਾਂ ਦਾ ਰੋਸਟ ਕਰਨਾ ਜਿਹੜਾ ਇਸ ਤਰ੍ਹਾਂ ਦਾ ਆਪਣੇ ਹੱਥ ਵਿੱਚ ਐ ਕਰੰਚੀ ਜਿਹਾ ਹੋ ਜੇ। ਤੇ ਅਸੀਂ ਹੁਣ ਪੋਹੇ ਨੂੰ ਲਾਹ ਦੇਵਾਂਗੇ ਨੀਚੇ ਪੈਨ ਦੇ ਵਿੱਚੋਂ। ਪੈਨ ਦੇ ਵਿੱਚ ਪਾ ਦੇਵਾਂਗੇ ਅਸੀਂ ਤੇਲ। ਤੁਸੀਂ ਕੋਈ ਵੀ ਇਹਦੇ ਵਿੱਚ ਆਇਲ ਵਰਤ ਸਕਦੇ ਜੋ। ਤੇ ਘਿਓ ਅਸੀਂ ਇਸ ਕਰਕੇ ਨਹੀਂ ਗਾ ਪਾਇਆ ਵੀ ਘਿਓ ਜੇ ਪੋਹਾ ਠੰਡਾ ਹੋ ਜੇ ਤੇ ਘਿਓ ਜੰਮ ਜੇਗਾ। ਆਇਲ ਗਰਮ ਹੋ ਗਿਆ ਸੀ, ਇੱਥੇ ਪਾ ਦੇਵਾਂਗੇ ਅਸੀਂ ਮੂੰਗਫਲੀ ਦੀਆਂ ਗਿਰੀਆਂ ਤੇ ਇਹਨਾਂ ਨੂੰ ਅਸੀਂ ਫਰਾਈ ਕਰ ਲਵਾਂਗੇ। ਇੱਥੇ ਲਏ ਜੀ ਅਸੀਂ ਕਾਜੂ ਤੇ ਬਦਾਮ, ਤੇ ਇਹਨਾਂ ਦੇ ਮੈਂ ਦੋ ਦੋ ਹਿੱਸੇ ਕਰ ਲਏ ਸੀ ਕਾਜੂ ਬਦਾਮ ਦੇ, ਤੇ ਇਹਨਾਂ ਨੂੰ ਅਸੀਂ ਨਾਲ ਹੀ ਫਰਾਈ ਕਰਾਂਗੇ। ਪਾਵਾਂਗੇ ਆਪਾਂ ਸੌਗੀ, ਕਿਸ਼ਮਿਸ਼ ਤੇ ਨਾਲ ਹੀ ਪਾਵਾਂਗੇ ਆਪਾਂ ਥੋੜੀ ਜਿਹੀ ਹਿੰਗ। ਹਿੰਗ ਦਾ ਫਲੇਵਰ ਬਹੁਤ ਵਧੀਆ ਆਏਗਾ। ਤੇ ਹੁਣ ਅਸੀਂ ਪਾਵਾਂਗੇ ਇੱਥੇ ਨਮਕ, ਕਸ਼ਮੀਰੀ ਮਿਰਚ, ਹਲਦੀ ਪਾਊਡਰ, ਇੱਥੇ ਪਾਵਾਂਗੇ ਆਪਾਂ ਕਾਲਾ ਨਮਕ, ਇੱਥੇ ਪਾ ਦੇਵਾਂਗੇ ਆਪਾਂ ਚਾਟ ਮਸਾਲਾ, ਅਮਚੂਰ ਪਾਊਡਰ ਪਾ ਦੇਵਾਂਗੇ ਅੱਧਾ ਚਮਚ। ਇੱਥੇ ਪਾ ਦੇਵਾਂਗੇ ਅਸੀਂ 2 ਚਮਚ ਪੀਸੀ ਹੋਈ ਚੀਨੀ, ਜਿਹੜੀ ਮਿਰਚ ਦਾ ਉਹ ਫਲੇਵਰ ਜਿਹੜਾ ਇਹ ਬੈਲੈਂਸ ਕਰ ਦੇਵੇਗੀ। ਤੇ ਹੁਣ ਅਸੀਂ ਇਹਨਾਂ ਸਾਰਿਆਂ ਨੂੰ ਮਿਕਸ ਕਰ ਦੇਵਾਂਗੇ। ਤੇ ਪੋਹਾ ਜਿਹੜਾ ਇਹ ਬਹੁਤ ਵਧੀਆ ਇਹ ਬਣੇਗਾ, ਨਮਕੀਨ ਪੋਹਾ। ਮਸਾਲਿਆਂ ਨੂੰ ਅਸੀਂ 2 ਕੁ ਮਿੰਟ ਪਕਾਵਾਂਗੇ ਕਿਉਂਕਿ ਆਪਾਂ ਹਲਦੀ ਪਾਈ ਆ, ਉਹ ਵੀ ਪੱਕ ਜੇਗੀ। ਇੱਥੇ ਹੁਣ ਅਸੀਂ ਪੋਹੇ ਨੂੰ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ। ਜੇ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਤੁਸੀਂ ਇਹ ਪੋਹਾ ਨਮਕੀਨ ਬਣਾ ਕੇ ਖਾ ਲਿਆ ਤੇ ਤੁਸੀਂ ਬਾਰ-ਬਾਰ ਬਣਾਓਗੇ, ਬਹੁਤ ਜ਼ਿਆਦਾ ਇਹ ਟੇਸਟ ਬਣਦਾ ਆ। ਤੇ ਇਹ ਵਾਲਾ ਆਪਾਂ ਸਫ਼ਰ 'ਚ ਵੀ ਲੈ ਸਕਦੇ ਹਾਂ, ਆਪਣੇ ਟਿਫਨ 'ਚ ਵੀ ਪਾ ਸਕਦੇ ਹਾਂ। ਬਹੁਤ ਵਧੀਆ ਇਹ ਪੋਹਾ ਬਣ ਕੇ ਤਿਆਰ ਹੁੰਦਾ ਆ।
ਤੁਸੀਂ ਦੇਖ ਸਕਦੇ ਹੋ, ਨਮਕੀਨ ਪੋਹਾ ਬਣ ਕੇ ਤਿਆਰ ਹੋ ਗਿਆ ਆ। ਪੋਹਾ ਬਣ ਕੇ ਰੈਡੀ ਹੈ ਜੀ। ਤੁਸੀਂ ਪੋਹਾ ਦੇਖ ਸਕਦੇ ਹੋ ਜੋ ਨਮਕੀਨ ਪੋਹਾ। ਇੰਡਕਸ਼ਨ ਨੂੰ ਅਸੀਂ ਬੰਦ ਕਰ ਦੇਵਾਂਗੇ। ਪੋਹਾ ਬਣ ਕੇ ਤਿਆਰ ਹੈ ਜੀ। ਅਸੀਂ ਪੋਹੇ ਨੂੰ ਪਲੇਟ ਵਿੱਚ ਪਾ ਲਿਆ ਸੀ ਤੇ ਬਹੁਤ ਸ਼ਾਨਦਾਰ ਪੋਹਾ ਬਣਿਆ ਆ ਤੇ ਇਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਤੇ ਜੇ ਤੁਹਾਨੂੰ ਪੋਹੇ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।